ਹਾਂਜੀ, ਸਵਾਗਤ ਹੈ ਜੀ ਤੁਹਾਡਾ ਪਹਿਲਾਂ ਤਾਂ ਚੈਨਲ ਤੇ, ਨਿਊਜ਼ 22 ਟੀਵੀ ਚੈਨਲ ਤੇ। ਸੋ ਅੱਜ ਦਾ ਜਿਹੜਾ 15 ਅਗਸਤ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਬਾਰ ਦੇ ਵਿੱਚ, ਸੋ ਵਕੀਲਾਂ ਵੱਲੋਂ, ਪਹਿਲਾਂ ਤਾਂ ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਜਿਸ ਤਰ੍ਹਾਂ ਕਿ ਸਾਰੇ ਦੇਸ਼ ਦੇ ਵਿੱਚ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ, ਉਸੇ ਹੀ ਲੜੀ ਦੇ ਵਿੱਚ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਕੰਪਲੈਕਸ ਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਡਿਸਟ੍ਰਿਕਟ ਬਾਰ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਰੱਖਿਆ ਸੀ, ਜਿਹਦੇ ਵਿੱਚ ਬਹੁਤ ਬਹੁਤ ਸਾਰੇ ਵਕੀਲਾਂ ਨੇ ਪਾਰਟੀਸਪੇਟ ਕੀਤਾ ਔਰ ਇਸ ਸੁਤੰਤਰਤਾ ਦਿਵਸ ਦੇ ਮੌਕੇ ਨੂੰ ਜਿਹੜਾ ਕਿ ਸਭ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਜਿਹੜੀਆਂ ਵਧਾਈਆਂ ਵੀ ਦਿੱਤੀਆਂ। ਔਰ ਅਸੀਂ ਇੱਥੇ ਜਿਹੜੇ ਆਏ ਹੋਏ ਲੋਕਾਂ ਨੇ ਸਭ ਨੂੰ ਸੰਦੇਸ਼ ਇਹ ਦਿੱਤਾ ਕਿ ਜਿਹੜਾ ਸਾਡੇ ਦੇਸ਼ ਨੂੰ ਆਪਾਂ, ਸਾਡਾ ਕਰਤੱਵ ਬਣਦਾ ਕਿ ਦੇਸ਼ ਦੇ ਪ੍ਰਤੀ ਜਿਹੜੀਆਂ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹਨਾਂ ਨੂੰ ਬਚਾ ਕੇ ਰੱਖੀਏ, ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਪਏ ਹਾਂ ਕਿ ਹੁਣੇ ਹੁਣੇ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ। ਇਸ ਲਈ ਸਾਡੀ ਖਾਸ ਕਰਕੇ ਵਕੀਲ ਕਮਿਊਨਿਟੀ ਦੀ ਇਹ ਬਹੁਤ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਦੇਸ਼ ਦੇ ਪ੍ਰਤੀ ਜਿਹੜਾ ਲੋਕਾਂ ਨੂੰ ਸਾਵਧਾਨ ਕਰੀਏ ਔਰ ਆਉਣ ਵਾਲੇ ਖਤਰੇ ਤੋਂ ਜਿਹੜਾ ਦੇਸ਼ ਨੂੰ ਬਚਾ ਕੇ ਰੱਖੀਏ।
ਸੋ 15 ਅਗਸਤ ਦੇ ਵਰ੍ਹੇ ਦੇ ਇਸ ਮੌਕੇ ਤੇ ਭਾਰਤ ਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਭਾਰਤ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਬਾਹਰ ਗਏ ਹੋਏ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਅਸੀਂ ਮਿਲ ਜੁਲ ਕੇ ਰਹੀਏ, ਬਾਹਰ ਦੀ ਤਾਕਤਾਂ ਤੋਂ ਬਚੀਏ, ਕਿਉਂਕਿ ਅੱਜ ਧਰਮ ਦੇ ਨਾਮ 'ਤੇ ਸਾਨੂੰ ਲੜਾਇਆ ਜਾ ਰਿਹਾ ਹੈ, ਵੰਡਿਆ ਜਾ ਰਿਹਾ ਹੈ। ਇਸ ਲੜਾਈ ਤੋਂ ਬਚਣ ਲਈ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਮਿਲ ਜੁਲ ਕੇ ਰੱਖੀਏ ਔਰ ਜਿਹੜੇ ਵੀ ਲੋਕ ਸਾਡੇ 'ਤੇ ਪਾੜ ਪਾਉਣਾ ਚਾਹੁੰਦੇ ਹੈ, ਉਹਨਾਂ ਤੋਂ ਬਚ ਕੇ ਰਹੀਏ।
ਸੋ ਕੀ ਹੋਰ ਮੈਸੇਜ ਆ ਤੁਹਾਡਾ? ਦੇਖੋ, ਅੱਜ ਜਿੱਦਾਂ ਹੁਣ ਆਪਾਂ ਗੱਲ ਕਰੀਏ ਕਿ 15 ਅਗਸਤ ਦੇਸ਼ ਆਜ਼ਾਦ ਹੋਇਆ, ਭਾਰਤ ਆਜ਼ਾਦ ਹੋਇਆ, ਸੋ ਲੱਗਦਾ ਕੋਈ ਇੱਦਾਂ ਦਾ ਜਿਹੜਾ ਇਸ ਟਾਈਮ ਦਾ ਮਾਹੌਲ ਚੱਲ ਰਿਹਾ ਪੂਰੇ ਭਾਰਤ ਵਿੱਚ, ਸੋ ਸਰਕਾਰਾਂ ਆ ਰਹੀਆਂ, ਜਾ ਰਹੀਆਂ, ਸੋ ਕਿੱਦਾਂ ਦਾ ਜਿਹੜਾ ਬਿਹੇਵ ਕੀਤਾ ਜਾ ਰਿਹਾ ਆਮ ਲੋਕਾਂ ਨਾਲ, ਪਬਲਿਕ ਨਾਲ, ਕਿਸ ਤਰ੍ਹਾਂ ਦੇਖਦੇ ਤੁਸੀਂ ਇਹਨੂੰ?
ਦੇਖੋ, ਜਿਹੜਾ ਅੱਜ ਕੱਲ੍ਹ ਅਸੀਂ ਦੇਖਦੇ ਪਏ ਹਾਂ ਕਿ ਕੁਛ ਸਰਕਾਰਾਂ ਜਿਹੜੀਆਂ ਹੈ, ਉਹ ਆਪਣੇ ਲਈ ਮਹੱਤਵ ਲਈ ਹਾਸਲ ਕਰਨ ਲਈ ਲੋਕਾਂ ਦੇ ਉੱਤੇ ਅੱਤਿਆਚਾਰ ਕਰਕੇ, ਉਹਨਾਂ ਨੂੰ ਜ਼ਬਰਦਸਤੀ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਜਿਹੜਾ ਉਹ ਆਪਣਾ ਕੰਮ ਕਢਵਾ ਰਹੀਆਂ ਹੈ। ਇਹ ਕਾਨੂੰਨ ਜਿਹੜਾ ਸਾਡਾ ਕਾਂਸਟੀਚਿਊਸ਼ਨ ਦੇ ਬਿਲਕੁਲ ਅਗੇਂਸਟ ਹੈਗਾ। ਕਾਂਸਟੀਚਿਊਸ਼ਨ ਦੇ ਵਿੱਚ ਸਭ ਨੂੰ ਬਰਾਬਰ ਦਾ ਮੌਕਾ ਦਿੱਤਾ ਜਾਂਦਾ ਹੈ, ਲੇਕਿਨ ਕੁਛ ਸਰਕਾਰਾਂ ਜਿਹੜੀਆਂ ਹੈ, ਉਹ ਜਿਹੜਾ ਧੱਕਾ ਕਰਕੇ, ਆਪੋਜੀਸ਼ਨ ਨੂੰ ਖਤਮ ਕਰਕੇ, ਉਹ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਕੇ ਜਿਹੜਾ ਕਿ ਸੱਤਾ ਦੇ ਉੱਪਰ ਦੁਬਾਰਾ ਕਾਬਜ਼ ਰਹਿਣਾ ਚਾਹੁੰਦੀਆਂ ਹੈ। ਇਸ ਕਰਕੇ ਸਾਨੂੰ ਇਹ ਬਹੁਤ ਜ਼ਿਆਦਾ ਜਿਹੜਾ ਕਿ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਔਰ ਇਹਨਾਂ ਤਾਕਤਾਂ ਤੋਂ ਬਚ ਕੇ ਆਪਣੇ ਦੇਸ਼ ਨੂੰ ਅੱਗੇ ਵਧਾਉਣਾ ਚਾਹੀਦਾ।
ਸੋ ਬਹੁਤ ਬਹੁਤ ਧੰਨਵਾਦ ਜੀ, thank you.
Thank you ਜੀ, thank you.